ਸਬਰ ਏਹੁ ਸੁਆਉ ਜੇ ਤੂੰ ਬੰਦਾ ਦਿੜੁ ਕਰਹਿ, ਬੱਧ ਥੀਵੇ ਦਰਿਆਉ ਟੁੱਟ ਨਾ ਥੀਵੇ ਬਾਹੜਾ।
ਬਾਹੜਾ। ਸਬਰ ਏਹੁ ਸੁਆਉ,
ਜੇ ਤੂੰ ਬੰਦਾ ਦਿੜੁ ਕਰਹਿ,
ਸਬਰ ਹੁੰਦਾ ਕੀ ਹੈ? ਸਬਰ ਦਾ ਮੁੱਦਾ ਕੀ ਹੈ? ਮੁੱਦਾ ਸਬਰ ਦਾ ਮੁੱਦਾ ਹੁੰਦਾ ਕੀ ਹੈ? ਸਬਰ ਹੁੰਦਾ ਹੀ ਕੀ ਹੈ? ਕਿਵੇਂ ਸਬਰ, ਕਿਹੋ ਜਿਹਾ ਹੁੰਦਾ ਸਬਰ? ਸਬਰ ਕਿਹੋ ਜਿਹਾ ਹੁੰਦਾ? ਜਿਵੇਂ ਦਰਿਆ ਨੂੰ ਬੰਨ ਲਾ ਦਈਏ, ਦਰਿਆ ਦਾ ਬੰਨ ਲਿਆ, ਬੜਾ ਮੁਸ਼ਕਲ ਹੈ, ਦਰਿਆ ਪਿੱਛੋਂ ਪਾਣੀ ਆਈ ਜਾਣਾ, ਪਿੱਛੋਂ ਪਾਣੀ ਆਈ ਜਾਣਾ, ਪੰਗਾ ਤਾਂ ਲੈ ਲਿਆ, ਦਰਿਆ ਦਾ ਬੰਨ ਲਿਆ, ਪਰ ਹੁਣ ਉੱਥੇ ਖੜਾ ਹੀ ਰਹੇ, ਕਹੀ ਲੈ ਗਏ ਆਪਣਾ। ਜੇ ਟੁੱਟ ਗਿਆ ਨਾ ਹੁਣ ਬਾਹੜਾ, ਇਹ ਤੋਂ ਨਾ ਬੰਨਦਾ ਤਾਂ ਚੰਗਾ ਸੀ, ਫਿਰ ਪਹਿਲਾਂ ਦਾ ਵੀ ਨਾਸ ਕਰ ਦੂਗਾ। ਵੱਧ ਥੀਵੇ ਦਰਿਆ, ਦਰਿਆ ਤਾਂ ਬੰਨ ਲਾ, ਜਿਹੜੀ ਆ ਕਲਪਨਾ ਅੰਦਰੋਂ ਇੱਛਾਵਾਂ ਨੇ, ਇੱਛਾਵਾਂ ਨੂੰ ਬੰਨ ਤਾਂ ਲਾ ਲਿਆ ਤੈਂ ਸਬਰ ਦਾ, ਪਰ ਜੇ ਹੁਣ ਇੱਛਾ ਪੈਦਾ ਹੋ ਗਈ
ਟੁੱਟ ਨਾ ਥੀਵੇ ਬਾਹੜਾ,
ਫਿਰ ਬੁਰਕੀ ਸਾਰੀ ਤਿੰਨੇ ਲੋਕ ਦੀ ਜਿਹੜੀ ਆ ਨਾ ਮਾਇਆ, ਇਹਦੇ ਨਾਲ ਨਹੀਂ ਰੱਜਣਾ। ਫਿਰ ਜੇ ਸਬਰ ਟੁੱਟ ਗਿਆ ਨਾ, ਫਿਰ ਭੁੱਖਾ ਹੋ ਜਾਏਗਾ, ਭੁੱਖਿਆਂ ਭੁੱਖ ਨਾ ਜੇ ਬੰਨਾ ਪੁਰੀਆਂ, ਫਿਰ ਤੈਨੂੰ ਤਿੰਨ ਲੋਕ ਦੇ ਪਦਾਰਥਾਂ ਵੀ ਇੱਕ ਬੁਰਕੀ ਚ ਹੀ ਚਲੇ ਜਾਣੇ ਨੇ।
ਉਤਰੈ ਪਾਰ।
ਫਿਰ ਤੈਨੂੰ ਕੌਣ ਰਜਾਊ? ਫਿਰ ਤੇਰਾ ਕੋਈ ਇਲਾਜ ਹੀ ਨਹੀਂ, ਭੁੱਖਾ ਹੋ ਗਿਆ। ਹਾਂ, ਜੇ ਤਾਂ ਰਹਿੰਦੀ ਲੋੜ ਫਿਰ ਤਾਂ ਸਬਰ ਵਾਲਾ,
ਔਰ ਇਹ ਸਵਾਲ
ਜੇ ਸਬਰ ਦਾ ਬੰਨ ਗਿਆ ਟੁੱਟ, ਫਿਰ ਹੋ ਜਾਣੀ ਹੈ ਭੁੱਖ। ਭੁੱਖ ਦਾ ਕੋਈ ਇਲਾਜ ਨਹੀਂ ਫਿਰ, ਸਬਰ ਟੁੱਟੇ ਦਾ ਇਲਾਜ ਹੀ ਨਹੀਂ ਕੋਈ। ਫਿਰ ਜਿੰਨੇ ਮਰਜ਼ੀ ਜਨਮ ਲੈ ਲਈ ਰਹੇਗਾ ਭੁੱਖਾ ਹੀ।
ਸੁਆਉ ਮਨੋਰਥ।
ਮਨੋਰਥ ਟੁੱਟਣਾ ਥੀਵੇ ਬਾਹੜਾ, ਫਿਰ ਬਹੁਤ ਖਤਰਨਾਕ ਹੈ,
ਬੱਧ ਥੀਵੇ ਦਰਿਆਓ ਟੁੱਟ ਨਾ ਥੀਵੇ ਬਾਹੜਾ।
ਫੇਰ ਬਹੁਤ ਖਤਰਨਾਕ ਹੈ ਸੰਤੋਖ ਟੁੱਟ ਜਾਣਾ। ਜੇ ਬਣ ਗਿਆ ਸੰਤ ਸੰਤੋਖੀ, ਜੇ ਟੁੱਟ ਗਿਆ ਸੰਤੋਖ ਫਿਰ ਬਹੁਤ ਔਖਾ ਹੋ ਜਾਊਗਾ। ਫਿਰ ਦੁਨਿਆਵੀ ਆਦਮੀ ਨੂੰ ਵੀ ਬੇੜਾ ਗਰਕ ਤੇਰਾ। ਦੁਨਿਆਵੀ ਆਦਮੀ ਤਾਂ ਆਪਣੀ ਮਾਮੂਲੀ ਕਮਾਈ ਚੋਂ ਬਚਾ ਕੇ ਸੰਤੋਖ ਕਰਕੇ ਦਾਨ ਕਰ ਦਿੰਦਾ, ਤੈਂ ਤਾਂ ਉਹ ਵੀ ਨਹੀਂ ਕਰਨਾ, ਤੈਂ ਤਾਂ ਲੈ ਕੇ ਵੀ ਨਹੀਂ ਕਰਨਾ ਦਾਨ, ਤੈਂ ਲੈਣਾ ਹੀ ਲੈਣਾ, ਦੇਣਾ ਤਾਂ ਕਿਸੇ ਨੂੰ ਹੈ ਹੀ ਨਹੀਂ। ਜੇ ਦੇਣਾ ਤਾਂ ਦੇ ਦੇ, ਮੰਗਾ ਸਹਸਾ ਗੁਣਾ ਸੋਭ ਕਰੇ ਸੰਸਾਰ, ਸੰਸਾਰ ਦੀ ਸੋਭਾ ਵਾਸਤੇ।
ਸਹਸਾ
ਸੋਭਾ ਦੀ ਭੁੱਖ ਹੋ ਜਾਣੀ ਹੈ, ਜਿਹੜੀ ਸੋਭਾ ਦੀ ਭੁੱਖ ਹੈ ਸ਼ਰੀਕ ਖੁਦਾ ਬਣਾ ਦਿੰਦੀ ਹੈ। ਸੋਭਾ ਦੀ ਭੁੱਖ ਸ਼ਰੀਕ ਖੁਦਾ ਬਣਾਉਂਦੀ ਹੈ। ਹਾਂਜੀ।